ਤਾਂ ਸ਼ਹਿਰ ਧਾਰੀਵਾਲ ਦੇ ਵਿੱਚ ਲਗਾਤਾਰ ਟਰੈਫਿਕ ਦੀ ਸਮੱਸਿਆ ਗੰਭੀਰ ਹੁੰਦੀ ਜਾ ਰਹੀ ਹੈ। ਤਾਂ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ 3-3 ਘੰਟੇ ਤੱਕ ਜਾਮ ਲੱਗੇ ਰਹਿੰਦੇ ਨੇ ਤੇ ਕੁਝ ਮੀਡੀਆ ਅਦਾਰੇ ਤੇ ਖਬਰਾਂ ਦੇ ਵਿੱਚ ਇਸ ਸਬੰਧ ਦੇ ਵਿੱਚ ਖਬਰਾਂ ਲੱਗਣ ਤੋਂ ਬਾਅਦ ਟਰੈਫਿਕ ਪੁਲਿਸ ਹੁਣ ਹਰਕਤ ਦੇ ਵਿੱਚ ਆ ਗਈ ਹੈ। ਤਾਂ ਅੱਜ ਗੁਰਦਾਸਪੁਰ ਤੋਂ ਉਚੇਚੇ ਤੌਰ ਤੇ ਜ਼ਿਲ੍ਹਾ ਟਰੈਫਿਕ ਇੰਚਾਰਜ ਸਤਨਾਮ ਸਿੰਘ ਆਪਣੀ ਟੀਮ ਦੇ ਨਾਲ ਪਹੁੰਚੇ ਨੇ ਤੇ ਸ਼ਹਿਰ ਧਾਰੀਵਾਲ ਦੇ ਵਿੱਚ ਉਹਨਾਂ ਨੇ ਡਟਵਾ ਰੋਡ ਚੌਂਕ, ਪੁਲਿਸ ਸਟੇਸ਼ਨ ਧਾਰੀਵਾਲ ਦੇ ਨਜ਼ਦੀਕ ਅਤੇ ਨਵੀਂ ਆਬਾਦੀ ਸਣੇ ਕਈ ਇਲਾਕਿਆਂ ਦੇ ਵਿੱਚ ਬੁਲਟ ਮੋਟਰਸਾਈਕਲ ਨੂੰ ਘੇਰਾ ਪਾ ਕੇ ਉਹਨਾਂ ਦੇ ਹਜ਼ਾਰਾਂ ਰੁਪਏ ਦੇ ਚਲਾਨ ਵੀ ਕੱਟੇ ਨੇ। ਤੇ ਬੁਲਟ ਮੋਟਰਸਾਈਕਲ ਜਿਨ੍ਹਾਂ ਦੇ ਪਟਾਕੇ ਵੱਜਣ ਦੇ ਕਾਰਨ ਸ਼ਹਿਰ ਧਾਰੀਵਾਲ ਦੇ ਲੋਕ ਬੇਹੱਦ ਜਿਹੜੇ ਕਿ ਪਰੇਸ਼ਾਨ ਸੀ। ਇਸ ਮੌਕੇ ਗੱਲਬਾਤ ਕਰਦੇ ਹੋਏ ਟਰੈਫਿਕ ਇੰਚਾਰਜ ਨੇ ਕਿਹਾ ਕਿ ਉਹਨਾਂ ਨੇ ਸ਼ਹਿਰ ਧਾਰੀਵਾਲ ਦੇ ਵਿੱਚ ਦੇਖਿਆ ਕਿ ਅੱਧੀ ਸਮੱਸਿਆ ਦੀ ਜੜ੍ਹ ਤਾਂ ਦੁਕਾਨਾਂ ਦੇ ਬਾਹਰ ਲੱਗਾ ਸਮਾਨ ਹੈ। ਦੁਕਾਨਦਾਰ ਨੂੰ ਖੁਦ ਹੀ ਸਮਝਦਾਰੀ ਵਰਤਣੀ ਚਾਹੀਦੀ ਹੈ। ਇਸ ਦੇ ਇਲਾਵਾ ਉਹਨਾਂ ਕਿਹਾ ਕਿ ਮਾਪੇ ਵੀ ਆਪਣੇ ਬੱਚਿਆਂ ਨੂੰ ਬੁਲਟ ਦੇ ਸਾਇਲੈਂਸਰ ਬਦਲਾਉਣ ਦੇ ਲਈ ਖੁੱਲ੍ਹੇ ਪੈਸੇ ਦੇ ਦਿੰਦੇ ਨੇ, ਜਿਸ ਦੇ ਨਾਲ ਨੌਜਵਾਨ ਲੜਕੇ ਆਪਣੇ ਸ਼ੌਕ ਪੂਰੇ ਕਰਨ ਦੇ ਲਈ ਬੁਲਟ ਉੱਤੇ ਸਾਇਲੈਂਸਰ ਬਦਲਵਾ ਕੇ ਉਸ ਦੇ ਪਟਾਕੇ ਮਾਰਦੇ ਨੇ।
ਬੁਲਟ ਆਏ ਜੀ 8-10 ਕਾਬੂ। ਅੱਜ ਮਾਨਯੋਗ ਐਸਐਸਪੀ ਸਾਹਿਬ ਦਾ ਮੈਸੇਜ ਆਇਆ ਸੀ ਕਿ ਧਾਰੀਵਾਲ ਤੋਂ ਬਹੁਤ ਕੰਪਲੇਂਟਾਂ ਆ ਰਹੀਆਂ ਨੇ, ਉੱਧਰ ਜਾਓ ਜਰਾ। ਤੇ ਇਸ ਕਰਕੇ ਅਸੀਂ ਇੱਧਰ ਆਏ ਆ। ਤਾਂ ਜਿਹੜੇ ਟਰੈਫਿਕ ਦੀ ਵਾਇਲੇਸ਼ਨ ਕਰਦੇ ਨੇ, ਉਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ, ਕਿਉਂਕਿ ਇਹਨਾਂ ਨੂੰ ਅਪੀਲਾਂ ਕਰ ਕਰਕੇ ਬੜੀਆਂ ਵੇਖ ਲਈਆਂ, ਹੁਣ ਇਹ ਹਟਦੇ ਨਹੀਂ ਲੋਕ। ਜਿਹੜੇ ਅਜੇ ਹਿਸਾਬ ਕਰਾਂਗੇ ਸ਼ਾਮ ਨੂੰ। ਆ ਹੋਏ 30 ਕੁ ਚਲਾਨ। ਇਹ ਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਸਮਝਾਉਣ। ਉਹ ਦਿੰਦੇ ਨੇ ਪੈਸੇ ਇਹਨਾਂ ਨੂੰ, ਤਾਂ ਹੀ ਇਹ ਉਹਦਾ ਸਲੈਂਸਰ ਚੇਂਜ ਕਰਾਉਂਦੇ ਆ। ਆਹ ਤੁਹਾਡੇ ਸਾਹਮਣੇ ਹੁਣ ਕਮੇਟੀ ਪ੍ਰਧਾਨ ਵੀ ਆਏ ਸੀ, ਉਹਨਾਂ ਨੂੰ ਵੀ ਇਹੋ ਗੱਲ ਕਹੀ ਹੈ ਵੀ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਆ। ਤੇ ਜਿਹੜਾ ਇਹਨਾਂ ਦਾ ਸਮਾਨ ਜਿਹੜਾ ਹੈ ਦੁਕਾਨਾਂ ਵਾਲਿਆਂ ਦਾ ਪਿੱਛੇ ਪਿੱਛੇ ਕਰਾਓ, ਜਿੱਦਾਂ ਬੋਰਡ ਇਹਨਾਂ ਨੇ ਅੱਗੇ ਲਾਏ ਆ ਜਾਂ ਹੋਰ ਮਤਲਬ ਇਹਨਾਂ ਨੇ ਜਿਹੜੀ ਹੈ ਇਨਕਰੋਚਮੈਂਟ ਕੀਤੀ ਹੈ, ਉਹ ਇਹ ਕਮੇਟੀ ਨਾਲ ਚੱਲੇ ਤੇ ਫੇਰ ਹੀ ਗੱਲ ਬਣਦੀ ਹੈ। ਇਹਨਾਂ ਨੂੰ ਇਹੋ ਅਪੀਲ ਕਰਨੇ ਆ ਵੀ ਪੜ੍ਹੇ ਲਿਖੇ ਲੋਕ ਨੇ ਤੇ ਥੋੜ੍ਹਾ ਜਿਹਾ ਟਰੈਫਿਕ ਦੀ ਜਿਹੜੀ ਵਾਇਲੇਸ਼ਨ ਹੈ ਨਾ ਕਰਨਾ। ਇਹ ਲੋਕਾਂ ਨੂੰ ਜਿਹੜੇ ਆਪਣੇ ਰੂਲ ਨੇ ਇਹਨਾਂ ਨੂੰ ਅਪਣਾਓ।